ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜਗਾਰੇ ਗਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਨੂੰ ਭਾਵੇ। ਮਹਾਰਾਜ ਕਿਰਪਾ ਕਰੂਗਾ, ਪੰਥ ਚ ਏਕੇ ਇਤਫਾਕੀ ਹੋਣੇ ਆ। ਇਹ ਜੂਨ ਚੁਰਾਸੀ ਭੁੱਲ ਨਹੀਂ ਸਕਦੇ, ਭਾਵੇਂ ਭੁੱਲਣਾ ਚਾਹੀਏ। ਅਕਾਲ ਤਖਤ ਸਾਹਿਬ ਦੀ ਹੋਈ ਬੇਅਦਬੀ ਉਹਨੂੰ ਕਿੱਦਾਂ ਦੱਸੋ ਬਖਸ਼ਾਈਏ। ਅੱਜ ਇਕਜੁੱਟ ਹੋਣ ਦੀ ਲੋੜ ਆ, ਇਕੱਠੇ ਹੋਈਏ। ਵੇਖੋ, ਸਾਡਾ ਤਮਾਸ਼ਾ ਵੇਖਣਾ ਚਾਹੁੰਦੀਆਂ ਏਜੰਸੀਆਂ ਸਾਰਾ ਵਰਲਡ ਵਾਈਡ, ਤੇ ਅਸੀਂ ਫਿਰ ਕਾਹਦੀ ਸਾਡੇ ਚ ਸਿਆਣਪ ਆ ਜੇ ਅਸੀਂ ਇਕੱਠੇ ਹੋ ਕੇ ਨਹੀਂ ਬਹਿੰਦੇ। ਬਹੁਤ ਸੋਹਣਾ, ਮਹਾਰਾਜ ਕਿਰਪਾ ਕਰੇ, ਪੰਥ ਵਿੱਚ ਇੱਕ ਇਤਫਾਕ ਹੋਣ। ਬਾਬਾ ਜੀ ਛਿਆਨਵੇਂ ਕਰੋੜੀ ਬਾਬਾ ਬਲਵੀਰ ਸਿੰਘ ਜੀ, ਹੋਰ ਸਿਆਣੀਆਂ ਸ਼ਖਸੀਅਤਾਂ ਸਾਰੇ ਇਹ ਯਤਨ ਕਰ ਰਹੇ ਆ ਵੀ ਸਾਰੇ ਇੱਕ ਜਗ੍ਹਾ ਬੈਠਣ। ਜੋ ਵੀ ਵਿਧੀ ਵਿਧਾਨ ਮਹਾਰਾਜ ਤੋਂ ਚੱਲਿਆ ਆਉਂਦਾ, ਉਸ ਅਨੁਸਾਰ ਹੀ ਸਾਰੇ ਕਾਰਜ ਕਰਨੇ ਚਾਹੀਦੇ ਆ। ਵੇਖੋ, ਭਾਵੇਂ ਜਥੇਦਾਰ ਲਾਉਣੇ ਹਟਾਉਣੇ, ਉਹ ਕਿਸੇ ਵਿਧੀ ਵਿਧਾਨ ਨਾਲ ਚੜ੍ਹਦੀ ਕਲਾ 'ਚ ਹੋਣਾ ਚਾਹੀਦਾ। ਪੰਥ ਵਿੱਚ ਏਕਾ ਇਤਫਾਕ ਹੋਵੇ, ਆਪੋ ਆਪਣੀਆਂ ਡਫਲੀਆਂ ਨਾ ਵਜਾਈਏ, ਮਹਾਰਾਜ ਦਾ ਨਗਾਰਾ ਖੜਕਾਈਏ।